ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਖਾਪੜਖੇੜੀ ਪਹੁੰਚੇ ਬਾਈ ਸੋਨੂ ਉਹਨਾਂ ਕੋਲ ਜੀ। ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ ਪੈਂਦੀ ਆ, ਨਜ਼ਦੀਕ ਇਹਨੂੰ ਛੇਹਰਟਾ ਪੈਂਦਾ। ਤਾਂ ਬਾਈ ਨੇ ਵਪਾਰ ਦਾ ਕੰਮ ਕਰਦੇ, ਜ਼ਿਆਦਾਤਰ ਗੁਜਰਾਤ ਦਾ ਕੰਮ ਕਰਦੇ ਜੀ। ਚਲੋ ਪਹਿਲੀ ਵੀਡੀਓ ਪਾਉਣ ਲੱਗੇ ਬਾਈ ਨੇ ਆਪਾਂ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਮਹਾਰਾਜ ਸਵਾਗਤ ਜੀ।
ਹੋਰ ਬਾਹਰਲਾ ਕੰਮ ਕਰਦੇ ਜ਼ਿਆਦਾ ਜੀ?
ਹਾਂਜੀ, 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 ਬਾਹਰ ਹੀ ਆ ਗਾਵਾਂ।
ਵਾਹਵਾ ਟਾਈਮ ਹੋ ਗਿਆ ਕੰਮ ਕਰਦੇ ਜੀ?
ਹਾਂਜੀ, ਕਾਫੀ ਟਾਈਮ ਹੋ ਗਿਆ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਜ਼ਿਆਦਾਤਰ ਗਾਵਾਂ ਦੇ ਕੰਮ ਕਰਦੇ?
ਗਾਵਾਂ ਦਾ ਵੀ, ਮੱਝਾਂ ਦਾ ਵੀ। ਇੱਥੇ ਆ ਜਿਹੜੀ ਆ ਗਈ ਇੱਥੇ ਹੀ ਆ, ਜਿਹੜੀ ਉਧਰ, ਬਾਕੀ ਉਧਰ।
ਆ ਖੁਰਲੀਆਂ ਦੇ ਛੱਡ ਤੋਂ ਬਾਅਦ ਲੱਗਦਾ ਕੰਮ।
ਹਾਂਜੀ।
ਕੰਮ ਬਹੁਤ ਟਾਈਮ ਦਾ ਹੋ ਗਿਆ।
ਏਦਾਂ ਮਹਾਰਾਜ ਦਾ ਜੀ ਸਾਰਾ।
ਚਲੋ, ਚਲੋ। ਤੇ ਵੀਰ ਜੀ, ਫਿਰ ਕਿੰਨੇ ਪਸ਼ੂ ਸੇਲ ਆ ਜੀ ਅੱਜ ਆਪਣੇ ਕੋਲ?
ਅੱਜ ਚਾਰ ਗਾਈਆਂ ਜੀ, ਚਾਰੇ ਗੱਭਣਾਂ ਵਾ।
ਹਾਂਜੀ।
ਹਾਂਜੀ, ਉਹ ਵੀ ਦੂਜੇ ਸੂਏ, ਆ ਵੀ ਦੂਜੇ ਸੂਏ, ਆ ਵੀ ਦੂਜੇ ਸੂਏ, ਉਹ ਵੀ ਦੂਜੇ ਸੂਏ।
ਚਲੋ, ਇੱਕ ਐਡਰੈਸ ਸਮਝਾ ਦਿਓ ਆਪਣਾ।
ਸਾਰੀਆਂ ਦੂਜੇ ਨਾਲ। ਇਹ ਪਿੰਡ ਆਪਣਾ ਖਾਪੜਖੇੜੀ ਜੀ ਤੇ ਜ਼ਿਲ੍ਹਾ ਅੰਮ੍ਰਿਤਸਰ।
ਨਾਮ ਤੁਹਾਡਾ?
ਨਾਮ ਆਪਣਾ ਸੋਨੂ ਜੀ।
ਠੀਕ ਹੈ, ਫੋਨ ਨੰਬਰ ਬੋਲ ਦਿਓ।
9915141274।
ਚਲੋ, ਇੱਧਰ ਹੀ ਲੱਗੇ ਆ ਨਾ ਜੀ?
ਹਾਂਜੀ, ਹਾਂਜੀ।
ਆ ਜਾਓ। ਇਹ ਗੱਭਣ ਹੈ ਜੀ, ਹੈ ਨਾ ਜੀ?
ਹਾਂਜੀ, ਹਾਂਜੀ, ਇਹ ਗੱਭਣ ਵੈੜ ਹੈ।
ਕਿੰਨਾ ਟਾਈਮ ਲਊਗੀ ਬਾਈ ਜੀ?
ਇਹ ਭਾਜੀ ਦਿਨ 12 ਤੋਂ 14 ਲਊਗੀ।
ਅੱਛਾ ਜੀ।
ਤੇ ਦੁੱਧ 18 ਤੋਂ 20 ਕਿਲੋ ਕਰੂਗੀ।
18-20 ਕਿਲੋ ਕਰੂਗੀ।
ਹਾਂਜੀ, ਹਾਂਜੀ।
ਤੇ ਖੋਲੀਏ ਫਿਰ ਮੈਨੂੰ?
ਹਾਂਜੀ, ਹਾਂਜੀ, ਲਓ ਜੀ।
ਲੈ ਸ਼ੰਭੂ, ਦਿਖਾ ਦੇ ਕਰਾਂ ਜੀ। ਸੋਹਣੀ ਵੈੜ ਆ।
ਬਹੁਤ ਜ਼ਿਆਦਾ ਸੋਹਣੀ ਵੈੜ ਹੈ ਜੀ।
ਬਿਲਕੁਲ। ਆਹ ਦੇਖੋ ਜੀ। ਲੈ ਜੂ ਅਜੇ ਟਾਈਮ ਨਾ ਬਾਈ ਜੀ?
ਹਾਂਜੀ, ਹਾਂਜੀ, 12 ਤੋਂ 14 ਦਿਨ ਭਾਜੀ ਖੜੂਗੀ।
ਠੀਕ ਆ।
ਬਾਕੀ ਵੈੜ ਬਹੁਤ ਜ਼ਿਆਦਾ ਸਾਫ ਸੁਥਰੀ, ਚਮਕ ਦਮਕ ਬਹੁਤ ਬਿਲਕੁਲ, ਬਿਲਕੁਲ ਓਕੇ, ਥਣਾਂ ਦੀ ਆਪਣੀ ਫੁੱਲ ਗਾਰੰਟੀ ਹੈ ਜੀ।
ਭਾਜੀ ਬਿਲਕੁਲ ਓਕੇ ਜੀ, ਕੋਈ ਭਰ ਆ ਜਾਓ। ਲਿਆਓ ਜੀ, ਲਿਆਓ। ਦੰਦਾਂ ਵਿੱਚ ਹੋ ਗਈ ਨਾ, ਹੈ ਜੀ?
ਹਾਂਜੀ, ਹਾਂਜੀ, ਹਾਲੇ ਛਿੱਗੀ ਹੈ ਜੀ ਹਾਲੇ।
ਠੀਕ ਆ। ਚਲੋ ਅੱਗੋਂ ਵਿਖਾ ਦੇ ਮਾੜਾ ਜਿਹਾ।
ਵੇਖੋ ਜੀ।
ਬਸ ਠੀਕ ਆ। ਚਲੋ। ਹਾਂਜੀ ਵੀਰ ਜੀ, ਫਿਰ ਮੁੱਲ ਇਹਦਾ?
ਮੁੱਲ ਇਹਦਾ ਵੀਰ ਜੀ ਕਰਨ ਨੂੰ 70 ਕਰਾ ਲਓ, 75 ਕਰਾ ਲਓ, 62,000 ਦੀ ਦੇਣੀ।
ਛੋਟ ਛਾਟ ਕਰ ਦਿਓ ਮੌਕੇ ਤੇ?
ਛੋਟ ਕਰ ਦਾਂਗੇ ਮੌਕੇ
ਚਲੋ, ਮੌਕੇ ਤੇ ਛੋਟ ਛਾਟ ਕਰ ਦੇਣਗੇ, ਕੋਈ ਚੱਕਰ ਨਹੀਂ।
ਹਾਂਜੀ, ਹਾਂਜੀ।
ਤੇ ਆਹ ਵੀਰ ਜੀ, ਇਹ ਵੀ ਗੱਭਣੀ ਹੈ ਨਾ?
ਹਾਂਜੀ, ਹਾਂਜੀ, ਇਹ ਵੀ ਭਾਜੀ ਗੱਭਣੀ।
ਇਹ ਵੀ ਦੂਜਾ ਸੂਆ?
ਇਹ ਵੀ ਦੂਜਾ ਸੂਆ ਜੀ।
ਲੈ ਵੀ ਗੱਭਣੀ, ਦੂਜਾ ਸੂਆ ਵੈੜ, ਇਹ ਵੀ ਤੋਰੋ ਜੀ। ਬਾਈ ਜੀ, ਫਿਰ ਇਹ ਦੁੱਧ ਕਿੰਨਾ ਕਰੂਗੀ ਜੀ?
ਦੁੱਧ ਭਾਜੀ ਇਹ ਵੀ 18 ਕਿਲੋ ਵੈੜ ਕਰੂਗੀ।
18 ਕਿਲੋ ਕਰੂਗੀ।
ਹਾਂਜੀ, ਹਾਂਜੀ।
ਠੀਕ ਆ।
ਬੜੀ ਸਾਫ ਸੁਥਰੀ ਵੈੜ ਆ, ਥਣ ਥੁਣ ਬਹੁਤ
ਇਹਦਾ ਮੈਂ 2, 5, 4 ਦਿਨ ਲਊਗੀ ਜੀ ਅਜੇ?
ਇਹ ਹਾਂਜੀ, ਹਫਤਾ ਲੈ ਜੂਗੀ ਭਾਜੀ ਇਹ।
ਅੱਛਾ, ਆ ਜਾਓ। ਲੈ ਸ਼ੰਭੂ, ਚੰਗੀ ਤਰ੍ਹਾਂ ਵਿਖਾ ਦੇ ਥਣ ਥੁਣ। ਇਹ ਜ਼ਿਆਦਾ ਫਿਰ ਬਾਈ ਜੀ ਉੱਥੇ ਕੱਚੀ ਵੈੜ ਹੀ ਜਾਂਦੀ ਫਿਰ ਗੁਜਰਾਤ?
ਹਾਂਜੀ ਭਾਜੀ, ਉੱਥੇ ਹਫਤੇ ਦੀ ਕੱਚੀ ਜਾਂਦੀ ਵੈੜ, ਉੱਥੇ ਫਿਰ ਰਾਹ ਦੇ ਵਿੱਚ ਗੱਡੀਆਂ ਦਾ, ਬੱਚੇ ਲਾਹ ਚੜ੍ਹਾਅ ਦਾ ਬੜਾ ਔਖਾ ਹੁੰਦਾ ਕੰਮ।
ਹਾਂਜੀ, ਹਾਂਜੀ। ਇਹਦੀ ਫਿਰ ਕੀਮਤ ਜੀ?
ਇਹ ਭਾਜੀ ਹਾਂ ਨਾ 55 ਦੀ ਦੇਣੀ।
55,000।
ਹਾਂਜੀ।
ਚਲੋ, 55,000 ਦੀ ਆ। ਹੁਣ ਆ ਗਈ ਜਰਸੀ।
ਹਾਂਜੀ, ਹਾਂਜੀ।
ਇਹ ਵੀ ਗੱਭਣ ਹੈ?
ਜਰਸੀ ਭਾਜੀ ਬਹੁਤ ਵਧੀਆ ਕੁਆਲਿਟੀ ਆ।
ਇਹ ਪਹਿਲਾ ਸੂਆ ਜੀ?
ਇਹ ਨਹੀਂ, ਨਹੀਂ, ਇਹ ਦੂਜਾ ਹੀ ਹੈ ਜੀ।
ਅੱਛਾ, ਦੂਜਾ ਸੂਆ ਹੀ ਆ।
ਬਹੁਤ ਜ਼ਿਆਦਾ ਸੁੰਦਰ ਵੈੜ ਆ।
ਚਲੋ, ਇਹ ਵੀ ਤੋਰੋ ਜੀ। ਇਹ ਬਾਈ ਜੀ ਫਿਰ ਕਿੰਨਾ ਕਰ ਜੂ ਦੁੱਧ ਇਹ?
ਇਹ ਭਾਜੀ 16 ਕਿਲੋ, 18 ਕਿਲੋ ਵਧੀਆ ਦੁੱਧ ਕਰੂਗੀ।
ਨਸਲ ਆ ਪੂਰੀ ਵੈੜ ਦਾ ਨਾ।
ਹਾਂਜੀ, ਹਾਂਜੀ।
ਮਾੜੀ ਲੰਮੀ ਤੋਰ ਲਓ।
15 ਦਾ ਲੈ ਜੂ ਬਾਈ ਜੀ ਘੱਟੋ ਘੱਟ।
ਹਾਂਜੀ ਹਾਂਜੀ, 14 ਤੋਂ 15 ਦਿਨ ਜਿੰਨੇ ਉਹਨੇ ਖੜਨੇ ਕਾਲੀ ਨੇ, ਉਹਨੇ ਇੰਨੇ ਖੜਨੇ ਆ।
ਹਾਂਜੀ ਹਾਂਜੀ, ਠੀਕ ਹੈ, ਇਹ ਵੀ ਲੈ ਚਲੋ। ਵੀਰ ਜੀ, ਫਿਰ ਇਹਦੀ ਕੀਮਤ ਆ?
ਇਹ ਵੀ ਭਾਜੀ 62,000 ਦੀ ਦੇਣੀ ਆਪਾਂ।
ਇਹ ਵੀ 62,000 ਦੀ।
ਹਾਂਜੀ ਹਾਂਜੀ, ਵੱਛੀ ਹੈ 75,000 ਦੀ ਆ, ਪਰ ਆਪਣੀ ਪਹਿਲੀ ਵੀਡੀਓ ਆ, ਆਪਾਂ ਮਾਨ ਕਰਾਂਗੇ।
ਠੀਕ ਆ। ਹਾਂਜੀ ਹਾਂਜੀ, ਚਲੋ ਬਾਕੀ ਮੌਕੇ ਤੇ ਮਾਨਤਾਨ ਕਰਦੇ ਜੇ ਹਨਾ।
ਹਾਂਜੀ ਹਾਂਜੀ, ਇਹੋ ਵੱਛੀ ਦਾ ਦੀਵਾਲੀ ਤੇ ਭਾਜੀ ਲੋਕਾਂ ਨੇ 1.5-1.5 ਲੱਖ ਰੁਪਈਆ ਮੰਗਣਾ।
ਇਹ ਸ਼ੰਭੂ ਮੰਗਣੇ, ਬਿਲਕੁਲ ਬਿਲਕੁਲ ਜੀ ਬਿਲਕੁਲ।
ਬੜੀ ਵੈਰਾਈਟੀ ਆ।
ਤੇ ਆਹ ਜੀ ਫਿਰ?
ਇਹ ਵੀ ਭਾਜੀ ਗੱਭਣ ਆ, ਇਹ ਵੀ ਦੂਜਾ ਸੂਆ ਸੂਣਾ।
ਅੱਛਾ, ਇਹ ਵੀ ਗੱਭਣੀ ਆ।
ਹਾਂਜੀ ਹਾਂਜੀ, ਇਹ ਪਹਿਲਣ ਵੱਛੀ ਨੇ ਦੁੱਧ 14 ਕਿਲੋ ਕੀਤਾ ਵਾ ਤੇ ਹਾਂਜੀ ਹੁਣ ਦੁੱਧ 18 ਕਿਲੋ ਵੈੜ ਕਰੂਗੀ।
ਅੱਛਾ ਅੱਛਾ, ਠੀਕ ਆ।
ਬਹੁਤ ਜ਼ਿਆਦੀ ਥਣ ਥੁਣ ਬਹੁਤ ਵਧੀਆ ਲੱਗਾ ਇਹਨੂੰ,
ਆ ਜਾਓ ਜੀ, ਆ ਜਾਓ। ਲੇਵਾ ਬਹੁਤ ਸੋਹਣਾ ਬੈਠ ਦਾ,
ਬਹੁਤ ਸੋਹਣਾ ਬਹੁਤ ਸੋਹਣਾ ਜੀ। ਬਸ ਤਿਆਰੀਆਂ ਤੇ ਅੱਜ ਸੂਪੇ ਘੜੀ ਕੁ ਨੂੰ ਸੂਪੇ।
ਬਸ ਤਿਆਰ ਹੀ ਹੈ ਨਾ ਜੀ। ਤੇ ਵੀਰ ਜੀ ਫਿਰ ਇਹਦੀ ਕੀਮਤ ਆ?
ਇਹਦੀ ਵੀਰ ਜੀ ਮੁੱਲ 55,000, ਦੋ ਘੱਟ 50 ਦੀ ਦੇਣੀ ਹੈ।
ਹਾਂਜੀ, 48,000 ਦੀ।
ਇਹ ਤਾਂ ਮੁਫਤ ਹੀ ਆ ਜੀ ਕੰਮ, ਬਹੁਤ ਜ਼ਿਆਦਾ ਸਾਫ ਸੁਥਰੀ ਹੈ ਜੀ।
ਲਓ ਜੀ ਚੱਕੋ 48,000 ਦੀ, ਤੇ ਬਿਲਕੁਲ ਜਾਇਜ਼ ਮੁੱਲ ਹੀ ਹੈ ਜੀ। ਬਾਕੀ ਕੋਈ ਨਹੀਂ, ਆਓ ਫੋਨ ਫਾਨ ਲਾਓ ਤੇ ਮੇਰਾ ਵੀਰ ਇੱਥੇ ਆ ਗਿਆ ਤੇ ਚੈੱਕ ਕਰੋ, ਚੁਆਈ ਕਰੋ, ਹਨਾ ਵੀਰ ਜੀ।
ਹਾਂਜੀ ਹਾਂਜੀ ਜੀ, ਆ ਕੇ ਆਓ ਜੀ।
ਚਲੋ ਚਾਰ ਹੀ ਨਾ ਕੇ ਚਾਰੇ ਗੱਭਣਾ।
ਹਾਂਜੀ ਹਾਂਜੀ,
ਤੇ ਬਾਕੀ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਜੀ 99151 141274।
ਤੇ ਇਹ ਕਿਹੜੇ ਰੋਡ ਤੇ ਰਹਿ ਗਿਆ ਜੀ ਪਿੰਡ ਆਪਣਾ?
ਇਹ ਛਾੜੇ ਰੋਡ ਤੋਂ ਸਿੱਧਾ ਖਾਪੜ ਖੜੀ।
ਛਾੜੇ ਦੇ, ਮਤਲਬ ਨਜ਼ਦੀਕ ਛਾੜਾ ਦਾ ਆਉਣਾ ਹੀ ਪੈਣਾ, ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਚਲੋ ਸਤਿ ਸ਼੍ਰੀ ਅਕਾਲ।